Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਰਮਿੰਦਰ ਤੇਜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਲੈ ਕੇ ਹਾਜ਼ਰ ਹਾਂ ਤੁਹਾਡਾ favourite movie review show Top ਜਾਂ ਫਲੌਪ। ਤੇ ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਦੇ ਪਕੌੜਲੀ ਮਾਲ ਦੇ ਵਿੱਚ ਤੇ ਅੱਜ ਰਿਲੀਜ਼ ਹੋਈ ਹੈ ਪੰਜਾਬੀ ਫਿਲਮ ਸ਼ਰੀਕ।
ਪਿਓ ਦਾਦੇ ਦੀ ਜਾਇਦਾਦ ਕਿਸੇ ਨਾਲ ਨਹੀਂ ਲੈ ਜਾਣੀ।
ਇਸ ਫਿਲਮ ਦਾ ਨਿਰਦੇਸ਼ਨ ਕੀਤਾ ਹੈ ਨਵਨੀਤ ਸਿੰਘ ਨੇ। ਇਸ ਫਿਲਮ ਦੀ ਕਹਾਣੀ ਲਿਖੀ ਹੈ ਧੀਰਜ ਰਤਨ ਨੇ ਤੇ ਇਸ ਫਿਲਮ ਦੇ ਵਿੱਚ ਸੰਗੀਤ ਹੈ ਜੈਦੇਵ ਕੁਮਾਰ ਦਾ। ਤੇ ਇਸ ਫਿਲਮ ਵਿੱਚ ਮੁੱਖ ਕਿਰਦਾਰਾਂ 'ਚ ਨਜ਼ਰ ਆ ਰਹੇ ਨੇ ਜਿੰਮੀ ਸ਼ੇਰਗਿੱਲ, ਮਾਹੀ ਗਿੱਲ, ਕੁਲਜਿੰਦਰ ਸਿੱਧੂ।
ਜੱਟ ਜ਼ਮੀਨ ਦਾ ਰਿਸ਼ਤਾ ਲੋਕੋ ਸਭ ਰਿਸ਼ਤਿਆਂ ਤੋਂ ਨਿਆਰਾ। ਇਸ ਰਿਸ਼ਤੇ ਵਿੱਚ ਜੱਟਾਂ ਦਾ ਇਤਿਹਾਸ ਸਮਾਇਆ ਸਾਰਾ।
ਜੇਕਰ ਫਿਲਮ ਦੀ ਕਹਾਣੀ ਦੀ ਗੱਲ ਕੀਤੀ ਜਾਵੇ ਤਾਂ ਫਿਲਮ ਦੀ ਕਹਾਣੀ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਨਾਲੋਂ ਵੱਖਰੀ ਹੈ ਤੇ ਫਿਲਮ 'ਚ ਦਿਖਾਇਆ ਗਿਆ ਹੈ ਕਿ ਜੱਟ ਤੇ ਜ਼ਮੀਨ, ਜਿਸ ਦਾ ਕਿ ਨੌ ਮਾਸ ਦਾ ਰਿਸ਼ਤਾ ਹੈ, ਤੇ ਜ਼ਮੀਨ ਦੇ ਕਰਕੇ ਕਿਵੇਂ ਆਪਣਿਆਂ ਦੇ ਵਿੱਚ ਸ਼ਰੀਕੇਬਾਜ਼ੀ ਪੈਦਾ ਹੋ ਜਾਂਦੀ ਹੈ ਤੇ ਭਰਾ ਭਰਾ ਦਾ ਕਿਵੇਂ ਜ਼ਮੀਨ ਦੇ ਕਰਕੇ ਕਤਲ ਕਰ ਦਿੰਦਾ ਹੈ। ਤੇ ਇਸ ਕਹਾਣੀ ਦਾ ਅੰਤ ਕੀ ਹੁੰਦਾ, ਇਹ ਤਾਂ ਤੁਹਾਨੂੰ ਫਿਲਮ ਵੇਖ ਕੇ ਹੀ ਪਤਾ ਲੱਗੇਗਾ।
ਤੁਸੀਂ ਫੇਰ ਨੱਕਾ ਮੋੜ ਲਿਆ, ਵਾਰੀ ਤਾਂ ਸਾਡੀ ਸੀ।
ਓਏ ਕੁੱਤੇ ਦੀਆਂ ਪੂਛਾਂ ਜੱਸਿਆ, ਇਹ ਨਹੀਂ ਸਿੱਧੀਆਂ ਹੁੰਦੀਆਂ ਵੱਢੇ ਬਿਨਾਂ।
ਤੇ ਚਾਰ ਪੋਤੇ ਆ ਤੇ ਆ ਤੇਰੇ ਦੋ, ਫੇਰ ਵੀ ਹਲਟ ਵਾਲੀ ਜ਼ਮੀਨ ਸੀ ਸਭ ਤੋਂ ਤਗੜੀ, ਉਹ ਤੁਹਾਨੂੰ ਦੇ ਕੇ ਗਿਆ।
ਜੇਕਰ ਫਿਲਮ ਦੇ ਤਕਨੀਕੀ ਪੱਖ ਦੀ ਗੱਲ ਕੀਤੀ ਜਾਵੇ ਤਾਂ ਫਿਲਮ ਦੀ ਕਹਾਣੀ ਦੇ ਨਾਲ-ਨਾਲ ਤਕਨੀਕੀ ਪੱਖ ਤੇ ਵੀ ਕਾਫੀ ਜ਼ੋਰ ਦਿੱਤਾ ਗਿਆ ਤੇ ਨਵਨੀਤ ਸਿੰਘ ਦਾ ਨਿਰਦੇਸ਼ਨ ਵੀ ਕਾਬਲੇ ਤਾਰੀਫ ਹੈ। ਇਸ ਤੋਂ ਇਲਾਵਾ ਸਕਰੀਨ ਪਲੇ ਤੇ ਵੀ ਬਹੁਤ ਜ਼ੋਰ ਦਿੱਤਾ ਗਿਆ, ਜਿਸ ਕਰਕੇ ਫਿਲਮ ਦੀ ਕਹਾਣੀ ਦਰਸ਼ਕਾਂ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਆਪਣੇ ਨਾਲ ਬੰਨ੍ਹ ਕੇ ਰੱਖਦੀ ਹੈ। ਤੇ ਕੋਈ ਵੀ ਸੀਨ ਫਿਲਮ ਦਾ ਇਹੋ ਜਿਹਾ ਨਹੀਂ ਕਿਹਾ ਜਾ ਸਕਦਾ ਕਿ ਜਿਹੜਾ ਬਿਨਾਂ ਕਿਸੇ ਜ਼ਰੂਰਤ, ਬਿਨਾਂ ਕਿਸੇ ਲੋੜ ਦੇ ਫਿਲਮ ਦੇ ਵਿੱਚ ਪਾਇਆ ਗਿਆ ਹੋਵੇ।
ਪਹਿਲਾਂ ਸਾਡਾ ਸਾਰਾ ਰੌਲਾ ਜ਼ਮੀਨ ਦਾ ਸੀ, ਹੁਣ ਜਨਾਨੀ ਵੀ ਰਲ ਗਈ, ਹੁਣ ਹੋਈ ਹੈ ਦੁਸ਼ਮਣੀ ਗੂੜ੍ਹੀ।
ਮੇਰਾ ਸਬਰ ਨਾ ਪਰਖ ਜੱਸਿਆ, ਨਹੀਂ ਤਾਂ ਲੋਕ ਕਹਿਣਗੇ ਵਿਹੜੇ ਆਇਆ ਸ਼ਰੀਕ ਵੱਢਤਾ।
ਜੇਕਰ ਐਕਟਿੰਗ ਦੀ ਗੱਲ ਕੀਤੀ ਜਾਵੇ ਤਾਂ ਇਸ ਫਿਲਮ ਦੇ ਜ਼ਰੀਏ ਜਿੰਮੀ ਸ਼ੇਰਗਿੱਲ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਉਹ ਵਾਕਈ ਇੱਕ ਐਸਟੈਬਲਿਸ਼ ਐਕਟਰ ਹੈ। ਚਾਹੇ ਕਿ ਉਸ ਦੇ ਵੱਲੋਂ ਇਸ ਫਿਲਮ ਦੇ ਵਿੱਚ ਅਲੱਗ-ਅਲੱਗ ਉਮਰ ਦੇ ਕਿਰਦਾਰਾਂ ਨੂੰ ਨਿਭਾਇਆ ਗਿਆ, ਪਰ ਉਹਨਾਂ ਨੇ ਹਰੇਕ ਕਿਰਦਾਰ ਦੇ ਨਾਲ ਪੂਰਾ ਇਨਸਾਫ ਕੀਤਾ ਹੈ। ਤੇ ਇਸ ਤੋਂ ਇਲਾਵਾ ਮਾਹੀ ਗਿੱਲ, ਜਿਸ ਦੇ ਵੱਲੋਂ ਬਾਲੀਵੁੱਡ ਦੀਆਂ ਵੀ ਕਈ ਫਿਲਮਾਂ ਕੀਤੀਆਂ ਗਈਆਂ, ਤੇ ਇਸ ਫਿਲਮ ਦੇ ਵਿੱਚ ਵੀ ਉਸਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਉਹ ਬਹੁਤ ਹੀ ਵਧੀਆ ਐਕਟਰੈਸ ਨੇ। ਤੇ ਇਸ ਤੋਂ ਇਲਾਵਾ ਕੁਲਜਿੰਦਰ ਸਿੱਧੂ ਦੀ ਜੇਕਰ ਗੱਲ ਕੀਤੀ ਜਾਵੇ, ਜਿਹੋ ਜਿਹਾ ਉਹਨਾਂ ਦਾ ਕਿਰਦਾਰ ਸੀਗਾ, ਉਸ ਕਿਰਦਾਰ ਨੂੰ ਇਸ ਤੋਂ ਹੋਰ ਵੀ ਜ਼ਿਆਦਾ ਵਧੀਆ ਨਿਭਾਇਆ ਜਾ ਸਕਦਾ ਸੀਗਾ।
ਜੱਸੇ ਨੂੰ ਬੀਜ ਸਮਝ ਕੇ ਦੱਬਣ ਦੀ ਕੋਸ਼ਿਸ਼ ਨਾ ਕਰ ਲਿਓ। ਜੇ ਜੱਟ ਪੁੰਗਰ ਪਿਆ, ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ।
ਜੇਕਰ ਇਸ ਫਿਲਮ ਦੇ ਸੰਗੀਤ ਦੀ ਗੱਲ ਕੀਤੀ ਜਾਵੇ ਤਾਂ ਇਸ ਫਿਲਮ ਦੇ ਇੱਕ ਦੋ ਗੀਤ ਦਰਸ਼ਕਾਂ ਵੱਲੋਂ ਵੀ ਕਾਫੀ ਪਸੰਦ ਕੀਤੇ ਜਾ ਰਹੇ ਨੇ ਤੇ ਇਸ ਫਿਲਮ ਦਾ ਇੱਕ ਇੱਕ ਗੀਤ ਸਟੋਰੀ ਦੇ ਨਾਲ ਪੂਰਾ ਰਿਲੇਟ ਕਰਦਾ ਹੈ। ਸੋ ਅਸੀਂ ਤਾਂ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਸਟਾਰ ਦਿੰਦੇ ਹਾਂ 5 ਚੋਂ 4। ਤੇ ਆਓ ਜਾਣਦੇ ਹਾਂ ਕਿ ਦਰਸ਼ਕ ਇਸ ਫਿਲਮ ਬਾਰੇ ਕੀ ਕਹਿੰਦੇ ਨੇ।
ਵਧੀਆ ਸੀ।
ਬਹੁਤ ਘੈਂਟ ਸੀ ਵੀਰੇ, ਡਿਫਰੈਂਟ ਸੀ ਦੂਜੀਆਂ ਸਾਰੀਆਂ ਫਿਲਮ ਨਾਲੋਂ।
ਬੰਬ ਸੀ।
ਬਹੁਤ ਵਧੀਆ, ਬਹੁਤ ਵਧੀਆ।
ਵਧੀਆ, ਬਹੁਤ ਅੱਛੀ ਸੀ।
ਬਹੁਤ ਵਧੀਆ ਫਿਲਮ ਵੀਰੇ।
ਸੋ ਮੂਵੀ
ਬਹੁਤ ਵਧੀਆ ਜੀ।
ਬਹੁਤ ਜ਼ਿਆਦਾ ਵਧੀਆ ਫਿਲਮ ਹੈ, it's a must watch.
Very nice.
ਵੀਰ, ਮੂਵੀ ਬਹੁਤ ਵਧੀਆ, ਬਹੁਤ ਟਾਈਮ ਬਾਅਦ ਇੰਨੀ ਸੋਹਣੀ ਆਈ ਹੈ ਫਿਲਮ।
ਐਕਟਿੰਗ ਵੀ ਬਹੁਤ ਵਧੀਆ ਸੀਗੀ।
ਐਕਟਿੰਗ ਬਹੁਤ ਵਧੀਆ ਸੀ।
Acting was very brilliant.
ਸਾਰਿਆਂ ਦੀ ਬਹੁਤ ਵਧੀਆ।
ਬਹੁਤ ਵਧੀਆ ਜੀ।
Very awesome.
Acting ਸਭ ਦੀ ਬਹੁਤ ਵਧੀਆ, ਪ੍ਰੋਫੈਸ਼ਨਲਸ ਹੈ ਸਾਰੇ।
ਪੂਰੀ ਸਿਰਾ ਜੀ।
ਬਹੁਤ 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 ਜ਼ਿਆਦਾ ਅੱਛੀ। Jimmy Shergill all the way.
ਬਹੁਤ ਅੱਛੀ ਲੱਗੀ।
4.5, 4 ਸਟਾਰ।
5।
5/5।
4।
3 ਨੰਬਰ।
6।
5।
5।
5।
5 ਜੀ।
10 out of 5.
5।
ਸੋ ਇਹ ਸੀ Review Punjabi ਫ਼ਿਲਮ "ਸ਼ਰੀਕ" ਦਾ। ਤੁਹਾਨੂੰ ਦਰਸ਼ਕਾਂ ਦੇ ਰਿਵਿਊ ਤੋਂ ਅੰਦਾਜ਼ਾ ਲੱਗ ਹੀ ਗਿਆ ਹੋਵੇਗਾ ਕਿ ਫਿਲਮ ਕਿਵੇਂ ਦੀ ਹੈ। ਤੇ ਅਗਲੀ ਵਾਰ ਇੱਕ ਨਵੀਂ ਫਿਲਮ ਦੇ ਰਿਵਿਊ ਨਾਲ ਤੁਹਾਡੇ ਫਿਰ ਮੁਖਾਤਿਬ ਹੋਵਾਂਗੇ। ਤੇ ਤੁਹਾਨੂੰ ਸਾਡਾ ਅੱਜ ਦਾ ਮੂਵੀ ਰਿਵਿਊ ਸ਼ੋਅ ਕਿਵੇਂ ਦਾ ਲੱਗਾ, ਇਸ ਵਾਸਤੇ ਆਪਣਾ ਫੀਡਬੈਕ ਦੇਣਾ ਨਾ ਭੁੱਲਿਓ। ਤੁਸੀਂ ਫੀਡਬੈਕ ਦੇ ਸਕਦੇ ਹੋ ਸਾਡੀ ਸਾਈਟ www.hamdardtv.com ਤੇ। ਤੇ ਇਸ ਦੇ ਨਾਲ ਹੀ ਆਪਣੇ ਦੋਸਤ ਪਰਮਿੰਦਰ ਤੇਜਾ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।